ਸੋਹਣੀ ਲੱਗਦੀ ਪਈ ਆਂ ਹਰਪ੍ਰੀਤ? ਲੱਗਾਂ ਕਿਉਂ ਨਾ, ਕਾਲਜ ਦੇ ਸਾਰੇ ਮੁੰਡਿਆਂ ਦੀ ਸਿਰਫ ਤੇਰੇ ਤੇ ਅੱਖ ਹੈਗੀ ਆ। ਫਿਰ ਸੱਜ ਧੱਜ ਕੇ ਤੇ ਰਹਿਣਾ ਪੈਂਦਾ ਹੈ। ਹਾਂਜੀ ਭਾਬੀ, ਕੀ ਗੱਲ? ਕਦੇ ਵੇਖਿਆ ਨਹੀਂ ਮੈਨੂੰ ਜਾਂ ਕੋਈ ਕਮੀ ਪੇਸ਼ੀ ਆ ਤਾਂ ਦੱਸ ਦੋ, ਪੂਰੀ ਕਰ ਲਾਂ।
ਕਮੀ ਪੇਸ਼ੀ ਤੇ ਕੋਈ ਨਹੀਂ ਆ, ਕੁਛ ਜ਼ਿਆਦਾ ਨਹੀਂ ਲੱਗਣ ਡਿਆ? ਹਰਪ੍ਰੀਤ, ਜੇ ਤੈਨੂੰ ਇਜਾਜ਼ਤ ਦੇ ਹੀ ਦਿੱਤੀ ਆ ਕਿ ਚੱਲ ਥੋੜਾ ਬਹੁਤਾ ਤਿਆਰ ਹੋ ਜਾ ਕਰ, ਤੇ ਤੂੰ ਅੱਜ ਰੈੱਡ ਕਲਰ ਦੀ ਲਿਪਸਟਿਕ ਲਾ ਲਈ ਆ। ਤੈਨੂੰ ਪਤਾ ਨਾ, ਤੇਰੇ ਭਾਜੀ ਨੂੰ ਬਿਲਕੁਲ ਪਸੰਦ ਨਹੀਂ ਆ।
ਭਾਜੀ, ਭਾਜੀ, ਮੇਰਾ ਵੀਰਾ ਕੁਝ ਕਵੇ ਨਾ ਕਵੇ, ਤੁਸੀਂ ਵਿੱਚ ਜ਼ਰੂਰ ਟੰਗ ਅੜਾਣੀ ਹੁੰਦੀ ਹੈ। ਸਿੱਧਾ ਕਹੋ, ਤੁਹਾਡੇ ਕੋਲੋਂ ਬਰਦਾਸ਼ਤ ਨਹੀਂ ਹੁੰਦੀ ਮੈਂ ਸੋਹਣੀ ਲੱਗਦੀ ਪਈ ਆ ਤੇ। ਹਾਂ, ਅੱਛਾ, ਲਾਲ ਕੀ ਤੇ ਨੀਲੀ ਕੀ ਤੇ ਪੀਲੀ ਕੀ, ਲਗਾ ਲਈ ਤੇ ਲਗਾ ਲਈ। ਹੁਣ ਫੰਕਸ਼ਨ ਤੇ ਏਦਾਂ ਹੀ ਲਗਾਣਾ ਮੈਂ ਜਾਣਾ।
ਅਨਮੈਰਿਡ ਆ, ਥੋੜਾ ਲਿਮਟ ਚ ਰਿਹਾ ਕਰ। ਵਿਆਹ ਤੋਂ ਬਾਅਦ ਵੀ ਸਾਰੀ ਉਮਰ ਮੇਕਅਪ ਹੀ ਕਰਨਾ ਵਾ, ਜੇ ਤੂੰ ਹੁਣ ਥੋੜਾ ਜਿਹਾ ਘੱਟ ਕਰ ਲੇਂਗੀ ਤੇ ਕੀ ਫਰਕ ਪੈ ਚੱਲਾ ਵਾ?
ਤੇ ਜੇ ਮੈਂ ਮੇਕਅਪ ਕਰ ਲਿਆ ਤੇ ਭਾਬੀ ਕੀ ਫਰਕ ਪੈ ਗਿਆ? ਤੁਸੀਂ ਮੈਨੂੰ ਦੱਸੋ, ਜਦੋਂ ਵੇਖੋ ਐਵੇਂ ਹੀ ਮੇਰੇ ਵਾਲਾਂ ਨੂੰ ਪੈਂਦੇ ਰਹਿੰਦੇ ਜੇ।
ਮੰਨਣੀ ਨਹੀਂ ਹੁੰਦੀ ਨੇ ਕਦੀ ਵੀ, ਜਦੋਂ ਵੇਖੋ ਬਸ ਧਿਆਨ ਮੇਕਅਪ ਹੀ ਹੁੰਦਾ।
ਆਹ ਵੇਖਾਂ ਕਾਲਜ ਦਾ ਕੀ ਹਿਸਾਬ। ਸੁੱਖ ਦਾ ਫੋਨ। ਹਾਂਜੀ ਸੁੱਖ, ਸਤਿ ਸ਼੍ਰੀ ਅਕਾਲ। ਮੈਂ ਠੀਕ ਹਾਂ, ਤੁਸੀਂ ਸੁਣਾਓ? ਹਾਂਜੀ ਹਾਂਜੀ, ਤੁਹਾਨੂੰ ਯਾਦ ਕਰਦੀ ਪਈ ਸੀ। ਕੁਛ ਨਹੀਂ, ਬਸ ਐਵੇਂ ਹੀ ਭਾਬੀ ਨਾਲ ਥੋੜੀ ਕਿਚ ਪਿਚ, ਦੱਸਿਆ ਤਾਂ ਹੈਗਾ ਤੁਹਾਨੂੰ। ਵੇਖ ਹੀ ਨਹੀਂ ਸਿਖਾਉਂਦੀ ਹੋਣੀ, ਮੈਂ ਥੋੜਾ ਤਿਆਰ ਹੋ ਰਹੀ ਸੀ, ਮੈਂ ਕਿਹਾ ਚੱਲ ਤੁਹਾਨੂੰ ਵੀਡੀਓ ਕਾਲ ਕਰਦੀ ਹਾਂ, ਦੱਸੋ ਕਿੱਦਾਂ ਦੀ ਲੱਗ ਰਹੀ ਹਾਂ। ਤੇ ਬਸ ਐਵੇਂ ਹੀ ਲਿਪਸਟਿਕ ਤੋਂ ਆ ਕਿਉਂ ਲਾਇਆ, ਉਹ ਕਿਉਂ ਲਾਇਆ। ਹਾਂ ਹਾਂ, ਮੈਂ ਕਰ ਲਿਆ ਕਾਲਜ ਦਾ ਕੰਮ। ਕੁਛ ਨਹੀਂ, ਭਾਬੀ ਸੀ, ਦੱਸਿਆ ਤੇ ਹੈਗਾ ਤੁਹਾਨੂੰ। ਆਹੋ, ਬਸ ਐ 24 ਘੰਟੇ ਸਿਰ ਤੇ, 24 ਘੰਟੇ, ਕਿਤੇ ਜਾਓ ਨਾਲ ਹੀ ਆ ਜਾਏ, ਜਿਹੜੀ ਮਰਜ਼ੀ ਕਮਰੇ 'ਚ ਚੱਲ ਜਾ, ਮੈਂ ਕਿਹਾ ਬਸ ਬਾਥਰੂਮ 'ਚ ਪਤਾ ਨਹੀਂ ਬਾਹਰ ਖਲੋਤੀ ਹੁੰਦੀ ਕਿ ਨਹੀਂ। ਬਾਕੀ ਜਦੋਂ ਮਰਜ਼ੀ ਵੇਖੋ, ਰਸੋਈ 'ਚ ਜਾਵਾਂ ਤਾਂ ਮਗਰ ਮਗਰ, ਉੱਪਰ ਜਾਵਾਂ ਤਾਂ ਮਗਰ ਮਗਰ, ਜੀਣਾ ਹਰਾਮ ਕੀਤਾ ਹੈ। ਚਲੋ ਛੱਡੋ ਸੁੱਖ, ਇਹ ਸਭ ਤਾਂ ਚੱਲਦਾ ਰਹਿਣਾ। ਹੋਰ ਮੈਨੂੰ ਦੱਸੋ, ਘਰ ਗੱਲ ਕੀਤੀ ਜੇ? ਓਹੋ, ਆਪਣੇ ਵਿਆਹ ਬਾਰੇ, ਹੋਰ ਕੀ। 3-4 ਸਾਲ? ਕੀ ਗੱਲਾਂ ਕਰਦੇ ਪਏ ਜੇ ਸੁੱਖ? ਹਾਂ, ਇੰਨੇ ਸਾਲ ਨਹੀਂ ਮੇਰੇ ਘਰਦਿਆਂ ਨੇ ਰੁਕਣਾ ਹੈਗਾ। ਇਹਨਾਂ ਨੇ ਤਾਂ ਮੈਨੂੰ ਕਿਤੇ ਹੋਰ ਤੋਰ ਦੇਣਾ ਜੇ। ਨਾ ਬਾਬਾ ਨਾ, ਤੁਸੀਂ ਘਰ ਗੱਲ ਕਰੋ, ਮੇਰੀ ਕੋਈ ਟੈਨਸ਼ਨ ਨਹੀਂ, ਮੈਂ ਕਰ ਲਵਾਂਗੀ, ਮਨਾ ਲਵਾਂਗੀ। ਨਹੀਂ ਨਹੀਂ, ਕਾਸਟ ਵਗੈਰਾ ਦੀ ਕੋਈ ਲੈਣਾ ਦੇਣਾ ਨਹੀਂ ਹੈਗਾ। ਬਹੁਤੀ ਗੱਲ ਆ ਤੇ ਮੈਂ ਭੱਜ ਕੇ ਆ ਜਾਵਾਂਗੀ ਤੁਹਾਡੇ ਕੋਲ। ਤੇ ਗੱਲ ਤੇ ਕਰੋ, ਘਰ ਦੇ ਕੀ ਕਹਿੰਦੇ ਨੇ। ਨਾ ਨਾ, ਮੈਂ ਵਿਆਹ ਤੁਹਾਡੇ ਨਾਲ ਹੀ ਕਰਾਉਣਾ, ਮੈਂ ਨਹੀਂ ਰਹਿ ਸਕਦੀ ਹੁਣ। ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰੋ, ਮਜ਼ਾਕ ਕਰਦੇ ਪਏ ਜੇ ਨਾ?
ਹਾਂ, ਮਿਲਾਂਗੇ, ਕਿਉਂ ਨਹੀਂ ਮਿਲਾਂਗੇ? ਅੱਜ ਚਲ ਦੇਖਦੀ ਹਾਂ, ਜੇ ਮੈਂ ਅੱਜ ਨਿਕਲਦੀ ਹਾਂ ਤੇ ਮੈਂ ਜਾਣਾ ਫੰਕਸ਼ਨ ਤੇ, ਫਿਰ ਮਿਲਦੀ ਹਾਂ ਤੁਹਾਨੂੰ, ਨਹੀਂ ਤੇ ਕੱਲ ਮਿਲਦੇ ਹਾਂ, ਕੋਈ ਗੱਲ ਨਹੀਂ, ਮਿਲਦੇ ਹਾਂ। ਕੀ ਖਵਾਓਗੇ ਫਿਰ? ਅੱਛਾ ਜੀ, ਹਾਏ ਹਾਏ ਹਾਏ। ਨਾ ਕੜਾਹ ਨਾ ਕੋਈ ਤੁਹਾਡੇ ਕੋਲ ਬਣਾਉਣਾ ਸਿੱਖੇ। ਨਾਲੇ ਮੇਰੀ ਗੱਲ ਸੁਣੋ, ਬਹੁਤ ਹਾਸਾ ਠੱਠਾ ਹੋ ਗਿਆ। ਪਲੀਜ਼ ਮੈਨੂੰ ਦੱਸੋ ਨਾ, ਕਦੋਂ ਕਰਨੀ ਤੁਸੀਂ ਗੱਲ? ਮੈਂ ਸੀਰੀਅਸ ਹੈਗੀ ਆ। ਕਰ ਲਾਂਗਾ, ਕਰ ਲਾਂਗਾ, ਕਦੋਂ ਕਰ ਲਾਂਗਾ? ਪਤਾ ਦੇਖੋ, ਮੈਂ ਤੁਹਾਡੇ ਵਾਸਤੇ ਸਭ ਕੁਝ ਛੱਡਣ ਨੂੰ ਤਿਆਰ ਹਾਂ। ਤੇ ਮੈਨੂੰ ਹੁਣੇ ਕਹੋ ਨਾ, ਮੈਂ ਤੁਹਾਨੂੰ ਇੰਨਾ ਪਿਆਰ ਕਰਦੀ ਆ ਕਿ ਮੈਂ ਹੁਣੇ ਆਪਣਾ ਬੋਰਾ ਬਿਸਤਰਾ ਨਾ ਲਪੇਟਾਂ ਤੇ ਹੁਣੇ ਤੁਹਾਡੇ ਘਰ ਆ ਜਾ। ਪਰ ਮੈਨੂੰ ਅੱਗੇ ਕੋਈ ਸਾਂਭਣ ਵਾਲਾ ਤੇ ਹੋਵੇ। ਮੇਰੀ ਸੱਸ ਮਾਂ ਨੂੰ ਤਾਂ ਤੁਸੀਂ ਸਮਝਾਓ, ਕੋਈ ਗੱਲ ਹੀ ਨਹੀਂ ਕਰਦੇ ਪਏ ਹੈਗੇ ਹੋ। ਹਾਂ, ਹਮੇਸ਼ਾ ਗੱਲ ਮੈਂ ਕੋਈ ਕਰਦੀ ਆ ਤੇ ਤੁਸੀਂ ਜਵਾਬ ਕੋਈ ਦੇ ਜਾਂਦੇ ਜੇ। ਮੈਨੂੰ ਨਹੀਂ ਪਤਾ ਹੈਗਾ। ਇੱਕ ਮੇਰੀ ਇੱਥੇ ਭਾਬੀ, ਉਹ ਨਹੀਂ ਮੈਨੂੰ ਜੀਣ ਦੇਂਦੀ ਹੈਗੀ, ਤੇ ਇੱਕ ਤੁਸੀਂ ਜਿਹੜਾ ਗੱਲ ਦਾ ਜਵਾਬ ਹੀ ਨਹੀਂ ਦਿੰਦੇ। ਕਾਲਜ ਖਤਮ ਹੋਣ ਨੂੰ ਆ ਗਿਆ, ਬਾਅਦ ਚ ਮੈਂ ਕਿਹੜੇ ਤਰੀਕੇ ਘਰੋਂ ਜਾਇਆ ਕਰਾਂਗੀ? ਚੰਗਾ, ਬਾਏ।
ਹਰਪ੍ਰੀਤ।
ਤੁਸੀਂ?
ਹਾਂ, ਮੈਂ ਨਾ ਤੇਰੇ ਨਾਲ ਕੋਈ ਗੱਲ ਕਰਨੀ ਜ਼ਰੂਰੀ।
ਪਰ ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ, ਠੀਕ ਹੈ?
ਮੇਰੀ ਗੱਲ ਤੇ ਸੁਣ ਇੱਕ ਵਾਰੀ। ਤੂੰ ਨਾ ਜੋ ਕਰਨ ਨੀ ਨਾ, ਠੀਕ ਨਹੀਂ ਕਰਨ ਨੀ। ਮੈਂ ਸਾਰੀਆਂ ਗੱਲਾਂ ਸੁਣੀਆਂ ਤੇਰੀਆਂ।
ਓ ਵਾਓ, ਮੇਰੀਆਂ ਗੱਲਾਂ ਸੁਣਦੇ ਪਏ ਜੇ? ਤਾਂ ਤੁਸੀਂ ਬੜਾ ਸੋਹਣਾ ਕਰਦੇ ਪਏ ਜੇ, ਹਨਾ? ਨਾਲੇ ਮੇਰੀ ਗੱਲ ਸੁਣ ਲਓ, ਨਾ ਤਾਂ ਮੈਂ ਤੁਹਾਡੀ ਗੱਲ ਕਦੀ ਪਹਿਲਾਂ ਕਦੀ ਸੁਣੀ ਆ ਤੇ ਨਾ ਮੈਂ ਹੁਣ ਇੰਟਰਸਟਿਡ ਹਾਂ। ਆਪਣੇ ਕੰਮ ਕਰੋ ਜਿਹੜੇ ਰਸੋਈ ਦੇ ਕਰਨ ਵਾਲੇ ਨੇ।
ਮੇਰੀ ਗੱਲ ਤਾਂ ਸੁਣ। ਇੱਜ਼ਤਦਾਰ ਘਰਾਂ ਦੀਆਂ ਕੁੜੀਆਂ ਨਾ ਇਵੇਂ ਨਹੀਂ ਕਰਦੀਆਂ ਹੁੰਦੀਆਂ।
ਕਿਵੇਂ? ਮੈਂ ਕੀ ਕੀਤਾ? ਮੈਂ
ਉਹੀ ਜੋ ਤੂੰ ਫੋਨ ਤੇ ਗੱਲਾਂ ਕਰਦੀ ਪਈ, ਸਾਰੀਆਂ ਸੁਣੀਆਂ ਤੇਰੀਆਂ ਮੈਂ।
ਸ਼ਰਮ ਤਾਂ ਨਹੀਂ ਆਉਂਦੀ ਭਾਬੀ ਜੀ ਤੁਹਾਨੂੰ ਮੇਰੀਆਂ ਗੱਲਾਂ ਸੁਣਦੇ ਹੋਏ? ਚਲੋ ਜੇ ਸੁਣ ਵੀ ਲਈਆਂ ਤੇ ਚੰਗੀ ਗੱਲ ਆ, ਮੈਨੂੰ ਫਿਰ ਕੁਝ ਦੱਸਣ ਦੀ ਲੋੜ ਨਹੀਂ। ਤੇ ਹੁਣ ਨਾ ਮੇਰੀ ਜ਼ਿੰਦਗੀ ਵਿੱਚ ਨਾ ਕੰਡਾ ਬਣਨ ਦੀ ਕੋਸ਼ਿਸ਼ ਨਹੀਂ ਕਰਨੀ। ਮੈਂ ਜੋ ਕਰਨ ਦੀ ਆ, ਜਿਵੇਂ ਕਰਨ ਦੀ ਆ, ਜਾਂ ਤਾਂ ਮੇਰਾ ਸਾਥ ਦੇ ਦਿਓ ਜਾਂ ਚੁੱਪ ਕਰਕੇ ਨਾ ਨੁੱਕਰ 'ਚ ਬਹਿ ਜਾਓ, ਠੀਕ ਹੈ? ਤਾਂ ਫੇਰ ਨਾ ਕਹਿਓ ਮੈਂ ਦੱਸਿਆ ਨਹੀਂ। ਤੇ ਵਿਆਹ ਮੈਂ ਓਨਾ ਹੀ ਕਰਨਾ ਜਿੰਨਾ ਤੁਸੀਂ ਗੱਲ ਕਰਦੇ ਮੇਰੇ ਨਾਲ ਸੁਣ ਲਈ ਹੈ, ਤੇ ਉਹੀ ਕਰੂੰਗੀ ਜੋ ਮੈਂ ਕਰਨਾ ਚਾਹਨੀ ਆ। ਲੱਗੀ ਸਮਝ?
ਹਰਪ੍ਰੀਤ, ਮੇਰੀ ਗੱਲ ਤਾਂ ਸੁਣ ਜਾ। ਹਾਏ ਰੱਬਾ, ਇਹ ਕੁੜੀ ਨੇ ਕਿਹੜੇ ਦਿਨ ਵਿਖਾਉਣੇ ਹੁਣ ਸਾਨੂੰ। ਇਹਨੇ ਤੇ ਨਾ ਘਰ ਦਾ ਕੁਛ ਰਹਿਣ ਹੀ ਨਹੀਂ ਦੇਣਾ। ਕਿਹਨੂੰ ਦੱਸਾਂ ਮੈਂ, ਕਿਹਦੇ ਨਾਲ ਗੱਲ ਕਰਾਂ? ਮੰਮੀ ਨਾਲ ਵੀ ਨਹੀਂ ਗੱਲ ਕਰ ਸਕਦੀ। ਜੇ ਇਹਨਾਂ ਨਾਲ ਕੀਤੀ ਤੇ ਇਹਨਾਂ ਦਾ ਤਾਂ ਸੁਭਾਅ ਹੀ ਬੜਾ ਗਰਮ ਆ। ਘਰ 'ਚ ਤੇ ਪਹਿਲਾਂ ਹੀ ਕਲੇਸ਼ ਪੈ ਜਾਣਾ ਏ। ਰੱਬਾ, ਤੂੰ ਹੀ ਇਹਨੂੰ ਸਹੀ ਮੱਤ ਦੇ ਦੇ।
ਸਬਜ਼ੀ ਭਾਜੀ ਤੇ ਬਥੇਰੀ ਪਈ ਆ, ਕੁੜੀ ਨੂੰ ਕੁਛ ਬਣਾਉਣ ਦੀ ਲੋੜ ਨਹੀਂ ਪੈਣੀ ਹੈਗੀ। ਹਰਪ੍ਰੀਤ!
ਇਹ ਪਤਾ ਨਹੀਂ ਕਿੱਥੇ ਗਈ ਹੈ। ਹਾਂ ਗੁਰਜੀਤ, ਕੀ ਗੱਲ ਹੈ?
ਮੰਮੀ ਜੀ। ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਕੋਈ।
ਮੇਰੀ ਗੱਲ ਸੁਣ, ਤੂੰ ਗਈ ਨਹੀਂ, ਤੂੰ ਤਾਂ ਚੱਲ।
ਮੰਮੀ, ਸਬਜ਼ੀ ਬਣਾ ਲਈ?
ਸਬਜ਼ੀ ਤਾਂ ਬਥੇਰੀ ਬਣੀ ਪਈ ਆ, ਆਲੂ ਮੇਥੀ ਵੀ ਪਈ ਹੈ, ਕਾਲੇ ਛੋਲੇ ਵੀ ਪਏ, ਸਾਰਾ ਕੁਝ ਪਿਆ।
ਅੱਛਾ।
ਤੂੰ ਬੜਾ ਭਾਬੀ ਨੂੰ ਚਿਪਕਣੀ ਅੱਜ, ਹੈ? ਗੱਲ ਕੀ ਹੈ?
ਕੀ ਗੱਲ? ਭਾਬੀ ਹੈ ਮੇਰੀ ਤੇ ਚਿਪਕਣਾ ਨਹੀਂ?
ਮੇਰੀ ਗੱਲ ਸੁਣ, ਆਡੀ ਗੂੜ੍ਹੀ ਲਿਪਸਟਿਕ ਲਾਈ ਓ। ਦੱਸ ਗੁਰਜੀਤ, ਇਹਨੂੰ ਮਨਾ ਕਰਨਾ ਸੀ।
ਭਾਬੀ ਨੇ ਟਰਾਈ ਕਰਾਈ ਸੀ।
ਅੱਛਾ, ਜੇ ਤੇ ਤੇਰੀ ਭਾਬੀ ਨੇ ਟਰਾਈ ਕਰਾਈ, ਫੇਰ ਨਹੀਂ ਮੈਂ ਨਨਾਣ ਭਰਜਾਈ ਚ ਬੋਲਦੀ।
ਹੁਣੇ ਉਤਾਰ ਦਿੰਨੀ ਆ, ਭੁੱਲ ਗਈ ਸੀ ਉਤਾਰਨਾ। ਭਾਬੀ, ਇੱਕ ਮਿੰਟ ਆਇਓ, ਕੰਮ ਸੀ ਮੈਨੂੰ ਤੁਹਾਡੇ ਨਾਲ।
ਮੈਂ ਮੰਮੀ ਨਾਲ ਕੰਮ ਕਰਨਾ।
ਉਹ ਆਇਓ ਨਾ। ਤੂੰ ਨਾ
ਚੱਲ ਜਾ, ਸੁਣ ਲਾ ਉਹਦੀ ਗੱਲ, ਮੈਂ ਮਾੜੀ ਜਿਹੀ ਰਸੋਈ ਪੁੱਤ ਸਾਫ਼ ਕਰਨਾ। ਜਾ ਜਾ। ਚੱਲ ਸ਼ੁਕਰ ਹੈ ਅੱਜ ਬੱਚੇ ਇਕੱਠੇ ਹੀ ਨੇ।
ਨਾ।
ਕੀ ਗੱਲ ਹਰਪ੍ਰੀਤ, ਅੱਜ ਬੜਾ ਪਿਆਰ ਜਾਗਣ ਦਿਆ ਤੇਰਾ।
ਨਹੀਂ, ਪਿਆਰ ਤੇ ਸ਼ੁਰੂ ਤੋਂ ਹੀ ਹੈ, ਵੈਸੇ ਹੀ ਦਿਮਾਗ ਖਰਾਬ ਹੋ ਜਾਂਦਾ ਵਿੱਚ ਵਿੱਚ। ਭਾਬੀ, ਤੁਸੀਂ ਮੰਮਾ ਨਾਲ ਮੇਰੀ ਗੱਲ ਕਰਨ ਗਏ ਸੀ ਨਾ, ਸੱਚੀ ਦੱਸਿਓ।
ਵੇਖ ਹਰਪ੍ਰੀਤ, ਮੈਂ ਤੇਰੇ ਨਾਲ ਝੂਠ ਨਹੀਂ ਬੋਲਾਂਗੀ, ਸੱਚ ਹੀ ਬੋਲਾਂਗੀ। ਗਈ ਤੇ ਮੈਂ ਗੱਲ ਕਰਨ ਹਾਂ, ਮੈਂ ਤੇ ਤੇਰੇ ਭਾਜੀ ਨਾਲ ਵੀ ਰਾਤੀ ਗੱਲ ਕਰਨੀ ਸੀ।
ਭਾਬੀ, ਸੌਰੀ, ਮੈਨੂੰ ਅਕਲ ਹੀ ਨਹੀਂ ਹੈਗੀ। ਪਤਾ, ਮੈਂ ਆਪਣੀ ਸਹੇਲੀ ਨਾਲ ਗੱਲ ਕੀਤੀ, ਉਹਨੇ ਮੈਨੂੰ ਦੱਸਿਆ, ਕਹਿੰਦੀ ਤੂੰ ਗਲਤ ਕਰਦੀ ਪਈ ਆ। ਤੇ ਸੱਚੀ ਸੌਰੀ ਭਾਬੀ, ਦਿਲੋਂ ਸੌਰੀ। ਤੁਸੀਂ ਜਿੱਥੇ ਕਹੋਗੇ, ਜਿੱਦਾਂ ਕਹੋ ਨਾ, ਮੈਂ ਉਦਾਂ ਕਰਾਂਗੀ। ਪਤਾ ਕੀ ਹੈ, ਜੋ ਤੁਸੀਂ ਮੇਰੇ ਲਈ ਸੋਚ ਲੈਣਾ ਹੈ, ਘਰ ਦੇ ਸੋਚ ਲੈਣਾ, ਉਹ ਮੈਂ ਥੋੜੀ ਵੇਖ ਲੈਣਾ। ਮੈਂ ਤੇ ਪਿਆਰ ਮੈਨੂੰ ਨਜ਼ਰ ਨਹੀਂ ਆਉਂਦਾ ਕੁਝ ਹੋਰ, ਨਾਲ ਮੁੰਡਾ ਮੈਨੂੰ ਕੁਝ ਦੱਸਦਾ ਹੀ ਨਹੀਂ ਪਿਆ ਸਹੀ ਤਰੀਕੇ ਨਾਲ। ਚਲੋ ਛੱਡੋ, ਹੁਣ ਮੈਨੂੰ ਦੱਸੋ ਕੀ ਪੀਓਗੇ, ਹਨਾ? ਕੁਝ ਬਣਾ ਕੇ ਲਿਆਵਾਂ ਤੁਹਾਡੇ ਵਾਸਤੇ? ਮੇਰਾ ਦਿਲ ਕਰਦਾ ਪਿਆ, ਭੁੱਖ ਲੱਗੀ ਹਲਕੀ ਜੀ।
ਨਹੀਂ ਹਰਪ੍ਰੀਤ, ਤੇਰਾ ਦਿਲ ਕਰਦਾ ਨਾ, ਤੂੰ ਕੁਛ ਖਾ ਲਾ, ਮੇਰਾ ਤੇ ਅਜੇ ਕੰਮ ਬੜਾ ਪਿਆ।
ਉਹ ਨਹੀਂ ਨਾ ਭਾਬੀ, ਵੇਖ ਲੋ, ਕੱਲੀ ਥੋੜੀ।
ਪੀਣਾ? ਹਾਂ, ਬਿਲਕੁਲ। ਤੂੰ ਸਾਡੀ ਵੇਖ ਲਾ, ਗੱਲ ਚ ਗਲਤ ਨਾ ਕਰ ਜੀਂ ਕੁਛ।
ਨਹੀਂ ਭਾਬੀ, ਕੀ ਗਲਤੀ ਕਰਨੀ ਆ? ਮਾਫੀ ਮੰਗਦੀ ਤੇ ਪਈ ਆ, ਸੌਰੀ ਕਹਿਣ ਤੇ ਡਈ ਆ, ਬਸ ਐਵੇਂ ਹੀ ਕਈ ਵਾਰੀ ਬੰਦਾ ਭੜਕ ਹੀ ਜਾਂਦਾ ਹੈ। ਹੁਣ ਛੱਡੋ ਨਾ, ਆਪਾਂ ਗੱਲ ਨੂੰ ਭੋਗ ਪਾਓ, ਛੱਡੋ ਪਰੇ।
ਚੱਲ ਠੀਕ ਹੈ।
ਹੁਣ ਮੈਂ ਤੁਹਾਡੇ ਵਾਸਤੇ, ਮੈਨੂੰ ਇਹ ਦੱਸੋ, ਗ੍ਰੀਨ ਟੀ ਲੈ ਕੇ ਆਵਾਂ ਕਿ ਤੁਹਾਡੇ ਵਾਸਤੇ ਗਰਮ ਦੁੱਧ ਲੈ ਕੇ ਆਵਾਂ, ਸ਼ੇਕ ਲੈ ਕੇ ਆਵਾਂ? ਜਲਦੀ ਦੱਸੋ। ਮੇਰਾ ਵੀ ਦਿਲ, ਮੈਂ ਇਕੱਲੇ ਨਹੀਂ ਜੇ ਕੁਝ ਪੀਣਾ, ਮੈਨੂੰ ਨਹੀਂ ਪਤਾ ਹੈਗਾ।
ਠਹਿਰ ਕੇ ਪੀਨੇ ਫਿਰ, ਮੈਂ ਪਹਿਲੇ ਕੰਮ ਕਰ ਲਾਂ।
ਚਲੋ ਤੁਸੀਂ ਕੰਮ ਕਰੋ, ਮੈਂ ਉਨੀ ਦੇਰ ਕੁਝ ਆਈ, ਤੁਹਾਡੇ ਵਾਸਤੇ ਬਣਾ ਕੇ ਲੈ ਕੇ ਆਈ। ਹੈਲੋ।
ਹੈਲੋ।
ਹਾਂ ਨੂਰ, ਕੀ ਹਾਲ ਹੈ?
ਹਾਂ ਹਰਪ੍ਰੀਤ, ਮੈਂ ਠੀਕ ਆ, ਤੂੰ ਦੱਸ।
ਮੈਂ ਵੀ ਠੀਕ ਹਾਂ। ਯਾਰ, ਇੱਕ ਪ੍ਰੋਬਲਮ ਹੋ ਗਈ ਓ।
ਕਿਉਂ, ਕੀ ਹੋਇਆ?
ਉਹ ਭਾਬੀ ਨੂੰ ਨਾ ਘਰ ਸਭ ਕੁਝ ਪਤਾ ਲੱਗ ਗਿਆ ਈ।
ਹੈਂ? ਉਹ ਕਿੱਦਾਂ?
ਉਹ ਮੈਂ ਗੱਲ ਕਰਦੀ ਪਈ ਸੀ ਤੇ ਮੈਨੂੰ ਨਹੀਂ ਸੀ ਪਤਾ ਵੀ ਭਾਬੀ ਨੇ ਸਾਰੀਆਂ ਗੱਲਾਂ ਸੁਣ ਲਈਆਂ ਨੇ।
ਤੂੰ ਵੀ ਨਾ ਕੋਈ ਕੰਮ ਧਿਆਨ ਨਾਲ ਨਹੀਂ ਕਰਦੀ। ਹੁਣ ਫਿਰ?
ਹੁਣ ਤੂੰ ਦੱਸ, ਸਲਾਹ ਦੱਸ, ਮੈਂ ਕੀ ਕਰਾਂ? ਪਤਾ ਕੀ, ਉਹਨੇ ਤੇ ਮੰਮੀ ਨਾਲ ਗੱਲ ਕਰਨ ਲੱਗੀ ਸੀ ਹੁਣੇ ਰਸੋਈ 'ਚ, ਤੇ ਮੈਂ ਉਹਨੂੰ ਖਿੱਚ ਕੇ ਲੈ ਆਈ ਇੱਧਰ ਤੇ ਸੌਰੀ ਮੰਗ ਲਈ।
ਇਹ ਤੇ ਕੰਮ ਔਖਾ ਹੋ ਜਾਣਾ, ਉਹਨੇ ਤੇ ਤੇਰੇ ਘਰੇ ਸਿਆਪਾ ਪਾ ਦੇਣਾ।
ਹੋਰ ਕੀ, ਕੋਈ ਦੱਸ ਯਾਰ, ਮੈਂ ਤੇ ਦਿਲ ਹੀ ਮੈਂ ਕਹਿਣੀ ਮੈਨੂੰ ਘਬਰਾਹਟ ਹੋਈ ਜਾਂਦੀ, ਉਹਨੇ ਵੀਰੇ ਨਾਲ ਵੀ ਗੱਲ ਕਰ ਲੈਣੀ ਸੀ। ਪਰ ਐਵੇਂ ਮੈਂ ਹੁਣ 2 ਮਿੰਟ ਚੁੱਪ ਹੈਗੀ ਆ, ਮੈਂ ਉਹਨੂੰ ਸੌਰੀ ਫੀਲ ਕਰਤੀ। ਮੈਂ ਕਹਿੰਦੀ ਭਾਬੀ ਮੈਂ ਨਹੀਂ ਹੁਣ ਜਿੱਥੇ ਤੁਸੀਂ ਕਹੋਗੇ ਨਾ ਉੱਥੇ ਵਿਆਹ ਕਰਾਂਗੀ, ਮੈਂ ਨਹੀਂ ਇਹ ਮੁੰਡੇ ਨਾਲ ਗੱਲ ਕਰਦੀ।
ਤੇ ਕਿਉਂ, ਤੂੰ ਸੁੱਖ ਨਾਲ ਪਿਆਰ ਨਹੀਂ ਕਰਦੀ?
ਕਰਦੀ ਆ ਯਾਰ।
ਤੇ ਭਾਬੀ ਦਾ ਕੁਝ ਸੋਚ ਫਿਰ।
ਭਾਬੀ ਦਾ ਕੀ ਸੋਚਾਂ, ਉਹੀ ਤੂੰ ਦੱਸ ਨਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੁਣ ਕੀ ਕਰਾਂ ਮੈਂ।
ਸੋਚਣਾ ਕੀ ਆ, ਉਹੀ ਆ, ਉਹਦਾ ਕੰਡਾ ਕੱਢ ਦੇ ਬਸ।
ਕੰਡਾ? ਕੀ ਮਤਲਬ, ਕਿਸ ਤਰ੍ਹਾਂ?
ਤੂੰ ਆਪੇ ਮੈਨੂੰ ਕਿਹਾ ਸੀ ਤੇਰੀ ਮੰਮੀ ਨੀਂਦ ਦੀਆਂ ਗੋਲੀਆਂ ਖਾ ਕੇ ਸੌਂਦੇ ਰਾਤੀ।
ਹਾਂ, ਮੰਮੀ ਨੂੰ ਡਾਕਟਰ ਨੇ ਦਿੱਤੀ ਹੋਈ ਹੈ ਰੈਸਟ ਦੀ ਗੋਲੀ, ਤੇ ਫੇਰ?
ਤੇ ਹਾਂ, ਉਹ ਇੱਕ ਗੋਲੀ ਖਾ ਕੇ ਸਾਰੀ ਰਾਤ ਸੁੱਤੇ ਰਹਿੰਦੇ ਨੇ ਤੇ ਇਹਨੂੰ ਤੂੰ ਪੰਜ ਸੱਤ ਖਵਾ ਦੇ ਤੇ ਸਾਰੀ ਜ਼ਿੰਦਗੀ ਨਾ ਉੱਠੇ।
ਅੱਛਾ, ਮੈਂ ਤੇ ਸੋਚਿਆ ਹੀ ਨਹੀਂ। ਲੈ, ਮੈਂ ਜਿੰਨੀ ਵੱਡੀ ਪ੍ਰੋਬਲਮ ਸਮਝਦੀ ਪਈ ਸੀ, ਤੂੰ ਤੇ ਯਾਰ ਕਲੀਅਰ ਕਰਤਾ ਸਭ ਕੁਝ, ਸੋਲੂਸ਼ਨ ਤੇ ਘਰ ਵਿੱਚ ਹੀ ਹੈਗਾ ਵਾ।
ਤੇ ਹੋਰ, ਤੇਰੀ ਜ਼ਿੰਦਗੀ 'ਚ ਚਾਨਣ ਹੀ ਚਾਨਣ ਹੋ ਜਾਣਾ ਤੇ ਉਹਦੀ ਜ਼ਿੰਦਗੀ 'ਚ ਹਨੇਰਾ।
ਲੈ ਫਿਰ ਮੈਂ ਅੱਜ ਕੰਮ ਹੁਣੇ ਹੀ ਕਰਦੀ ਆ। ਚੱਲ ਮੈਂ ਤੇਰੇ ਨਾਲ ਬਾਅਦ ਚ ਗੱਲ ਕਰਦੀ ਆ ਨਾ, ਕੰਡਾ ਕੱਢ ਹੀ ਲਵਾਂ।
ਹਾਂ ਹਾਂ, ਮੇਰੀ ਲੋੜ ਪਊਗੀ ਤੇ ਦੱਸੀ।
ਨੂਰ, ਤੇਰੀ ਤਾਂ ਲੋੜ ਪੈਣੀ ਪੈਣੀ ਆ। ਚੱਲ ਠੀਕ ਹੈ, ਬਾਏ।
ਚੱਲ ਠੀਕ ਆ।
ਬੜੇ ਸਵਾਦਾਂ ਨਾਲ ਗ੍ਰੀਨ ਟੀ ਪੀਣੀ ਹੈ ਨਾ, ਆ ਪਿਆਨੀ ਮੈਂ ਤੈਨੂੰ ਸਵਾਦ ਗ੍ਰੀਨ ਟੀ। ਮੇਰੇ ਖਿਆਲ ਚ 6-7 ਗੋਲੀਆਂ ਕਾਫੀ ਨੇ।
ਹਾਏ ਰੱਬਾ, ਇਹ ਕੀ ਕਰਨ ਡਈ ਆ? ਇਹ ਕਿਹਨੂੰ ਦੇਣ ਲੱਗੀ ਆ? ਗ੍ਰੀਨ ਟੀ ਤੇ ਇਸ ਘਰ 'ਚ ਸਿਰਫ ਮੈਂ ਪੀਨੀ ਆ, ਮੇਰੇ ਤੋਂ ਇਲਾਵਾ ਤਾਂ ਕੋਈ ਪੀਂਦਾ ਨਹੀਂ ਆ। ਇਹਦਾ ਮਤਲਬ ਤਾਂ ਹੀ ਮੈਨੂੰ ਪੁੱਛਣ ਡਈ ਸੀ ਕੀ ਬਣਾ ਕੇ ਲਿਆਵਾਂ, ਕੀ ਖਾਣਾ ਜੇ ਕੀ। ਇਸ ਹੱਦ ਤੱਕ ਗਿਰ ਜੇਗੀ, ਮੈਂ ਤਾਂ ਕਦੀ ਸੋਚਿਆ ਵੀ ਨਹੀਂ ਸੀ। ਇੰਨੀ ਅੰਨ੍ਹੀ ਹੋ ਗਈ ਹੈ ਪਿਆਰ ਦੇ ਵਿੱਚ ਕਿ ਇਹਨੂੰ ਆਪਣੇ ਭਰਾ ਦਾ ਘਰ ਹੀ ਨਹੀਂ ਦਿਸਣ ਦਿਆ। ਮੈਨੂੰ ਮਾਰਨ ਤੱਕ ਤੁਰ ਗਈ ਆ, ਆਪਣੇ ਭਰਾ ਦਾ ਘਰ ਖਰਾਬ ਕਰਨ ਲੱਗੀ ਹੈ।
ਆ ਕੇ ਦਿੱਲੀ ਮੈਂ ਬਾਹਰ ਵੇਖਾਂ ਕੌਣ ਆਇਆ। ਹਾਂਜੀ ਆਂਟੀ, ਮੰਮੀ ਜ਼ਰਾ ਗਏ ਨੇ, ਹੁਣੇ ਆਂਦੇ ਨੇ ਨਾ, ਮੈਂ ਤੁਹਾਡੇ ਵੱਲ ਭੇਜ ਦਿੰਦੀ ਹਾਂ। ਜੇ ਤੁਸੀਂ ਬਾਹਰ ਖੜੇ ਜੇ ਗਲੀ 'ਚ ਤਾਂ ਤੁਹਾਨੂੰ ਮਿਲ ਹੀ ਜਾਣਾ ਮੰਮਾ ਨੇ। ਠੀਕ ਹੈ, ਠੀਕ ਹੈ। ਓਕੇ, ਟਰੇ ਫੜਾਂ, ਤੈਨੂੰ ਗ੍ਰੀਨ ਟੀ ਪਿਆ ਹੀ ਦਵਾਂ ਅੱਜ। ਮੈਂ ਤੇ ਕੰਡਾ ਕੱਢ ਕੇ ਨੂੰ।
ਓਹੋ ਭਾਬੀ, ਕੰਮ ਲੱਗੇ ਜੇ, ਮੈਂ ਕਰ ਲੈਨੀ ਆ, ਤੁਸੀਂ ਇੱਧਰ ਆਓ, ਮੇਰੇ ਕੋਲ ਬਵੋ।
ਵੇਖਿਆ ਹਰਪ੍ਰੀਤ, ਅੱਗੇ ਵੀ ਮੈਂ ਹੀ ਕਰਦੀ ਹਾਂ, ਹੁਣ ਵੀ ਮੈਂ ਹੀ ਕਰਨਾ।
ਕੋਈ ਗੱਲ ਨਹੀਂ, ਨਹੀਂ ਹੁਣ ਮੈਂ ਵੀ ਤੁਹਾਡੇ ਨਾਲ ਕਰਾਇਆ ਕਰਾਂਗੀ ਕੰਮ। ਤੁਸੀਂ ਆਓ, ਇੱਥੇ ਬੈਠੋ ਮੇਰੇ ਕੋਲ।
ਹਾਏ ਹਾਏ, ਕੀ ਹੋ ਗਿਆ ਵਾ?
ਬੈਠੋ ਸਹੀ।
ਕੀ ਕਰਾਂ ਬੈਠ ਕੇ?
ਬਹਿਣਾ ਕੀ ਹੈ, ਐ ਲਓ, ਤੁਹਾਡੇ ਵਾਸਤੇ ਸਪੈਸ਼ਲ ਗ੍ਰੀਨ ਟੀ ਲੈ ਕੇ ਆਈ ਮੈਂ।
Green tea?
ਫੜਾ।
ਕੀ ਹੋਇਆ?
ਕਿਹੜੀ ਗ੍ਰੀਨ ਟੀ?
ਜਿਹੜੀ ਭਾਬੀ ਪੀਂਦੇ ਮੰਮੀ।
ਹਾਂ, ਤੇ ਭਾਬੀ ਪੀਂਦੀ ਸਵੇਰੇ ਇੱਕ ਟਾਈਮ।
ਤੇ ਮੰਮੀ, ਥੋੜਾ ਮੌਸਮ ਉਹੋ ਜਿਹਾ ਹੋ ਗਿਆ ਨਾ ਤੇ ਵਧੀਆ ਲੱਗਦੀ ਆ।
ਤੂੰ ਕਿਉਂ ਬਣਾ ਕੇ ਲਿਆਈ ਸਪੈਸ਼ਲ?
ਮੰਮੀ, ਦਿਓ ਉਹਨਾਂ ਨੂੰ ਪੀਣ ਦੋ, ਫੜੋ ਤੁਸੀਂ।
ਨਹੀਂ, ਉਹ ਨਹੀਂ ਪੀਏਗੀ।
ਤੇ
ਸਮਝ ਆਈ ਗੱਲ? ਜਿੱਦਾਂ ਦੀ ਤੂੰ ਹੀ ਨਾ, ਮੈਨੂੰ ਪਤਾ ਹੈ। ਕੀ ਪਤਾ ਇਹਨੇ ਕਿਲੋ ਕੁ ਖੰਡ ਘੋਲੀ ਹੋਵੇ ਤੇ ਤੈਨੂੰ ਫੈਟ, ਤੈਨੂੰ ਪਤਾ ਨਾ ਡਾਕਟਰ ਨੇ ਖੰਡ ਬਿਲਕੁਲ ਮਨਾ ਕੀਤੀ ਹੈ।
ਨਹੀਂ ਭਾਈ ਮੰਮੀ, ਖਾਓ ਨਾ, ਪੀਣ ਦੋ ਤੁਸੀਂ, ਬਵੋ ਮੇਰੇ ਕੋਲ ਆ ਕੇ, ਆਓ ਬਈਏ ਆਪਾਂ। ਭਾਬੀ ਬਵੋ।
ਕੋਈ ਗੱਲ ਨਹੀਂ ਮੰਮੀ, ਰਹਿਣ ਦੋ, ਕੋਈ ਨਹੀਂ, ਇੰਨੇ ਪਿਆਰ ਨਾਲ ਲਿਆਈ ਬਣਾ ਕੇ ਮੈਂ।
ਨਹੀਂ ਗੁਰਜੀਤ, ਨਹੀਂ ਪੁੱਤ।
ਕੋਈ ਗੱਲ ਨਹੀਂ।
ਨਹੀਂ ਪੁੱਤ, ਤੂੰ ਨਹੀਂ ਪੀਣੀ ਗੀ।
ਮੰਮੀ, ਪੀਣ ਦੋ, ਹਾਂ, ਕੀ ਕਰਦੇ ਪਏ ਜੇ ਤੁਸੀਂ?
ਮੈਂ ਕਿਹਾ ਨਾ ਨਹੀਂ ਪੀਣੀ ਗੀ।
ਬਸ ਗ੍ਰੀਨ ਟੀ ਹੈ ਭਾਬੀ, ਪੀਓ ਤੁਸੀਂ।
ਨਹੀਂ ਪੀਣੀ ਉਹਨੇ।
ਕੋਈ ਗੱਲ ਨਹੀਂ ਹਰਪ੍ਰੀਤ, ਮੈਂ ਪੀ ਲੈਂਦੀ, ਕੋਈ ਗੱਲ ਨੀ।
ਗੁਰਜੀਤ, ਨਹੀਂ ਬੇਟਾ, ਤੂੰ ਨਹੀਂ ਪੀਣੀ ਗੀ। ਤੂੰ ਸੁਣਦੀ ਨਹੀਂ ਤੂੰ?
ਇੰਨੇ ਪਿਆਰ ਨਾਲ ਬਣਾ ਕੇ ਲਿਆਈ ਆ ਮੈਂ।
ਕੀ ਹੋ ਗਿਆ ਮੰਮੀ, ਫੇਰ ਕੀ ਹੋਇਆ?
ਨਹੀਂ ਪੀਣੀ ਤੂੰ, ਛੱਡ ਇੱਥੇ, ਰੱਖ ਇੱਥੇ, ਰੱਖ, ਤੈਨੂੰ ਮੈਂ ਕਿਹਾ ਰੱਖ।
ਮੰਮੀ ਛੱਡ,
ਤੇ ਤੂੰ ਹਟਦੀ ਨਹੀਂ ਵੈਸੇ।
ਕੀ ਹਟਣਾ ਦੱਸੋ? ਗ੍ਰੀਨ ਟੀ ਹੈ, ਜੇ ਕੋਈ ਘਰ ਦਾ ਕੰਮ ਕਰਾਂ ਤਾਂ ਤੁਹਾਨੂੰ ਪ੍ਰੋਬਲਮ, ਨਾ ਕਰਾਂ ਤਾਂ ਪ੍ਰੋਬਲਮ ਆ।
ਕੋਈ ਗੱਲ ਨਹੀਂ ਹਰਪ੍ਰੀਤ, ਮੈਂ ਪੀ ਲੈਂਦੀ ਹਾਂ।
ਨਹੀਂ ਗੁਰਜੀਤ, ਗੁਰਜੀਤ,
ਕੀ ਹੋ ਗਿਆ ਵਾ?
ਮਿੱਠੀ ਸੀ ਨਾ?
ਨਹੀਂ।
ਗੁਰਜੀਤ, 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 ਗੁਰਜੀਤ,
ਕੀ ਹੋਇਆ ਭਾਬੀ? ਭਾਬੀ,
ਤੈਨੂੰ ਸ਼ਰਮ ਨਹੀਂ ਆਉਂਦੀ? ਸ਼ਰਮ ਨਹੀਂ ਆਉਂਦੀ ਤੈਨੂੰ ਜਰਾ ਮਾਸਾ ਵੀ?
ਮੈਂ ਕੀ ਕੀਤਾ? ਬੀਪੀ ਲੋ ਹੋਇਆ ਹੋਣਾ ਵਾ।
ਬੀਪੀ ਲੋ ਨਹੀਂ ਆਇਆ, ਮੈਨੂੰ ਸਾਫ਼ ਸਾਫ਼ ਦੱਸ ਇਹ ਚ ਕੀ ਪਾਇਆ ਈ ਤੂੰ? ਉਹਦਾ ਫੋਕਾ ਪਾਣੀ ਨਾ ਦਵੇ ਉਹਨੂੰ। ਕੀ ਪਾਇਆ ਇਹਦੇ ਚ? ਮੈਨੂੰ ਸਹੀ ਸਹੀ ਦੱਸ ਦੇ ਕੀ ਕੀਤਾ ਈ।
ਮੰਮੀ, ਕੁਛ ਨਹੀਂ ਪਾਇਆ ਹੈਗਾ।
ਮੇਰੀ ਨੂੰਹ ਰਾਣੀ, ਮੈਂ ਦੱਸ ਦੇ, ਨਹੀਂ ਤੇ ਮੈਂ ਪੁਲਿਸ ਨੂੰ ਬੁਲਾ ਲੈਣਾ ਈ ਔਰ ਹੁਣੇ ਬੁਲਾ ਲੈਣਾ ਈ। ਕੀ ਪਾਇਆ ਇਹਦੇ ਚ? ਪੀ ਇਹਨੂੰ, ਦੇਖ ਤੂੰ ਪੀ, ਪੀ।
ਬੁਲਾ ਲਓ ਪੁਲਿਸ ਨੂੰ, ਕੋਈ ਨਹੀਂ, ਮੈਂ ਪੁਲਿਸ ਉੱਥੇ ਵੀ ਜਾਣ ਨੂੰ ਤਿਆਰ ਆ। ਕੀ ਗੱਲ ਆ ਮੰਮੀ, ਮੈਂ ਆਪਣੀ ਜ਼ਿੰਦਗੀ ਨਹੀਂ ਜੀ ਸਕਦੀ? ਗੱਲ ਏਦਾਂ ਹੈ, ਮੈਂ ਜਿਹਨੂੰ ਪਿਆਰ ਕਰਦੀ ਆ ਨਾ ਮੁੰਡੇ ਨੂੰ, ਇਹ ਮੇਰਾ ਉਹਨਾਂ ਵਿਆਹ ਨਹੀਂ ਸੀ ਇਹਨੇ ਹੋਣ ਦੇਣਾ ਹੈਗਾ। ਤੇ ਹੁਣ ਤੁਸੀਂ ਵੀ ਸੁਣ ਲਓ, ਮੈਂ ਕਰਨਾ ਹੈ ਤੇ ਉੱਥੇ ਹੀ ਕਰਨਾ ਵਿਆਹ। ਹੁਣ ਤੁਸੀਂ ਏਦਾਂ ਕਰੋ, ਇਹਨੂੰ ਹਸਪੀਟਲ ਲੈ ਕੇ ਜਾਣਾ ਲੈ ਜਾਓ, ਤੇ ਬਾਕੀ ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਵਾ ਮੈਂ ਇਹਨੂੰ ਕੀ ਪੀਣਾ ਤੇ ਤੁਸੀਂ ਕੀ ਪੀਣਾ। ਬਸ ਮੈਂ ਮੁੰਡਾ ਉਸ ਵਾਸਤੇ ਕੁਛ ਵੀ ਕਰ ਸਕਦੀ ਆ ਮੰਮੀ, ਕੁਛ।
ਸ਼ਰਮ ਨਹੀਂ ਆਈ ਆਪਣਾ ਘਰ ਵਸਾਉਣ ਵਾਸਤੇ, ਉਹ ਜਿਹਦੇ ਨਾਲ ਹੈ ਤੇਰੀ ਕੋਈ ਜ਼ਿੰਦਗੀ ਦਾ ਫੈਸਲਾ ਨਹੀਂ ਲਿੱਤਾ, ਤੂੰ ਆਪਣੇ ਭਰਾ ਦਾ ਘਰ ਖਰਾਬ ਕਰਕੇ ਰੱਖਤਾ ਹੈ। ਉਹ ਕਿੱਦਾਂ ਦੀ ਤੂੰ ਨਨਾਣ ਹੈਗੀ ਹੈ, ਹੈ ਬੇਸ਼ਰਮ। ਪਰ ਮਤ ਸੋਚੀ ਕਿ ਮੈਨੂੰ ਧੀ ਦਾ ਮੋਹ ਆਏਗਾ। ਜੇ ਤੂੰ ਮੁੰਡੇ ਦੀ ਨਹੀਂ ਨਾ ਸੋਚੀ ਜ਼ਿੰਦਗੀ, ਉਹਦੀ ਜ਼ਿੰਦਗੀ ਖਰਾਬ ਕਰਕੇ ਰੱਖਤੀ ਆਪਣੇ ਭਰਾ ਦੀ, ਤੇ ਮੈਂ ਤੇਰਾ ਵੀ ਨਹੀਂ ਸੋਚਾਂਗੀ, ਤੈਨੂੰ ਵੀ ਨਹੀਂ ਛੱਡਾਂਗੀ। ਤੈਨੂੰ ਤੇ ਨਾ ਮੈਂ ਦੱਸਦੀ ਆ।
ਮੈਂ ਨਾ ਪਹਿਲਾਂ ਡਾਕਟਰ ਨੂੰ ਫੋਨ ਕਰਾਂ, ਫੇਰ ਇਹਨੂੰ ਵੇਖਦੀ ਆ।
ਲੈ, ਇੱਕ ਮੇਰੇ ਨਨਾਣ ਆ,
ਕਿੱਥੇ? ਗੁਰਜੀਤ,
ਇੱਕ ਮੇਰੀ ਮਾਂ ਵਾ ਜਿਹੜਾ ਮੈਨੂੰ ਇੰਨਾ ਪਿਆਰ ਕਰਦੀ। ਕੁਛ ਨਹੀਂ ਆਇਆ ਮੰਮੀ ਮੈਨੂੰ।
ਤੂੰ ਠੀਕ ਹੈ? ਪਰ ਉਹਦੇ ਚ ਉਹਨੇ ਖੁਦ ਦੱਸਿਆ ਮੈਨੂੰ।
ਹਾਂ, ਪਾਇਆ ਸੀ ਉਹਨੇ, ਪਰ ਮੈਂ ਵੇਖ ਲਿਆ ਸੀ ਮੰਮੀ, ਮੈਂ ਬਦਲ ਦਿੱਤਾ ਸੀ। ਤੁਸੀਂ ਚਿੰਤਾ ਨਾ ਕਰੋ, ਮੈਂ ਤਾਂ ਹੀ ਤੇ ਕਹਿੰਦੀ ਵੀ ਮੈਨੂੰ ਪੀ ਲੈਣ ਦਿਓ, ਕੋਈ ਨਹੀਂ।
ਸੱਚੀ?
ਜਿਹੜਾ ਉਹਦੇ ਮਨ ਵਿੱਚ ਮੇਰੇ ਲਈ ਜ਼ਹਿਰ ਆ ਨਾ, ਸ਼ਾਇਦ ਇਦਾਂ ਹੀ ਨਿਕਲ ਜੇ।
ਮੈਨੂੰ ਨਹੀਂ ਸੀ ਪਤਾ। ਨਹੀਂ ਨਹੀਂ, ਉਹ ਤਾਂ ਜ਼ਹਿਰ ਦੀ ਭਰੀ ਹੈ। ਉਹ ਤਾਂ ਕਿਸੇ ਦੀ ਸਕੀ ਨਹੀਂ, ਆਪਣੇ ਭਰਾ ਦੀ ਸਕੀ ਨਹੀਂ ਜਿਹੜੀ ਨਿਕਲੀ, ਉਹ ਕਿਸੇ ਦੀ ਕੀ ਨਿਕਲੇਗੀ? ਤੇ ਜੇ ਅੱਜ ਤੈਨੂੰ ਕੁਝ ਹੋ ਜਾਂਦਾ, ਮੈਂ ਕੀ ਕਰਦੀ?
ਤੁਸੀਂ ਚਿੰਤਾ ਨਾ ਕਰੋ, ਮੈਂ ਕੁਛ ਨਹੀਂ ਹੋਣਾ ਮੰਮੀ, ਠੀਕ ਹੈ, ਮੈਂ ਬਿਲਕੁਲ ਠੀਕ ਹਾਂ।
ਆ ਆ ਉਹਦੀ ਖਬਰ ਲਈਏ ਜਰਾ।
ਤੁਸੀਂ ਬੈਠੋ, ਇਹ ਸਾਡੀ ਦੋਨਾਂ ਦੀ ਲੜਾਈ ਨਾ ਨਨਾਣ ਭਰਜਾਈ ਦੀ, ਸਾਨੂੰ ਦੋਨਾਂ ਨੂੰ ਹੀ ਲੜ ਲੈਣ ਦਿਓ।
ਠੀਕ ਹੈ ਪੁੱਤਰ, ਜੇ ਤੈਨੂੰ ਜੋ ਠੀਕ ਲੱਗਦਾ ਨਾ, ਤੂੰ ਇਹੀਓ ਕਰ, ਪਰ ਸੰਭਲ ਕੇ ਚੱਲੀ।
ਕੋਈ ਗੱਲ ਨਹੀਂ, ਮੈਂ ਕੁਛ ਗਲਤ ਨਹੀਂ ਹੋਣ ਦਿੰਦੀ, ਇੰਨਾ ਤੁਸੀਂ ਮੇਰੇ ਤੇ ਵਿਸ਼ਵਾਸ ਰੱਖੋ।
ਠੀਕ ਹੈ ਬੇਟਾ, ਜਾ ਤੂੰ।
ਹੈਲੋ ਸੁੱਖ, ਤੁਹਾਨੂੰ ਨਾ ਇੱਕ ਗੱਲ ਦੱਸਾਂ, ਤੁਸੀਂ ਖੁਸ਼ ਹੋ ਜਾਓਗੇ। ਮੈਂ ਭਾਬੀ ਤੋਂ ਜਿੰਨੀ ਦੁਖੀ ਸੀ ਨਾ, ਤੁਸੀਂ ਸੋਚਦੇ ਸੀ ਗੱਲ ਕਿੱਦਾਂ ਕਰਨਾ ਹੈ। ਹੁਣ ਮੇਰੀ ਗੱਲ ਸੁਣੋ, ਕੰਡਾ ਕੱਢਤਾ ਮੈਂ, ਮਤਲਬ ਇਹੀ ਕਿ ਦੇ ਦਿੱਤਾ ਮੈਂ ਜ਼ਹਿਰ, ਪਈ ਹੋਈ ਅੰਦਰ। ਮੰਮੀ ਥੋੜੇ ਦੋ ਚਾਰ ਅਥਰੂ ਵਗਾਣਗੇ, ਹਸਪੀਟਲ ਲੈ ਜਾਣਗੇ ਹੁਣੇ ਉਹਨੂੰ, ਕਹਿ ਦੇਣਗੇ ਡਾਕਟਰ ਨੂੰ ਕੁਛ ਨਾ ਕੁਛ। ਆਹੋ, ਤੁਸੀਂ ਦੱਸੋ ਹੁਣ ਕੀ ਕਰਨਾ ਅੱਗੇ? ਸੁੱਖ, ਮੈਂ ਸਭ ਕੁਝ ਤੁਹਾਡੇ ਵਾਸਤੇ ਕੀਤਾ ਹੈ। ਕੀ ਟਾਈਮ ਪਾਸ? ਵਿਆਹ ਨਹੀਂ ਕਰਨਾ? ਸੁੱਖ, ਜਿਹਦੇ ਵਾਸਤੇ ਮੈਂ ਇੰਨਾ ਕੁਝ ਕੀਤਾ, ਆਪਣੀ ਭਾਬੀ ਭਰਾ ਦਾ ਘਰ ਖਰਾਬ ਕਰਨ ਨੂੰ ਤੁਰੀ ਫਿਰਦੀ ਵੀ, ਤੇ ਇਹ ਮੈਨੂੰ ਕੀ ਕਹਿਣ ਦਿਆ ਕਿ ਮੈਂ ਤੇਰੇ ਨਾਲ ਕਦੇ ਪਿਆਰ ਕੀਤਾ ਹੀ ਨਹੀਂ, ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ। ਤੁਸੀਂ ਭਾਬੀ?
ਹਾਂ ਮੈਂ ਹਰਪ੍ਰੀਤ, ਹੈਰਾਨ ਨਾ ਹੋ ਇੰਨਾ, ਕੀ ਹੋਇਆ? ਮੈਂ ਤੇਰੀ ਭਾਬੀ ਆ।
ਤੁਸੀਂ ਠੀਕ ਹੋ?
ਮੈਂ ਤੇ ਬਿਲਕੁਲ ਠੀਕ ਹੈ, ਤੂੰ ਦੱਸ ਤੈਨੂੰ ਕੀ ਹੋਇਆ, ਤੂੰ ਕਿਉਂ ਰੋਂਦੇ ਇੱਥੇ?
ਭਾਬੀ, ਜਿਹੜੇ ਮੁੰਡੇ ਵਾਸਤੇ ਮੈਂ ਤੁਹਾਡੇ ਨਾਲ ਜੋ ਕੁਝ ਕਰਨਾ ਚਾਹਿਆ, ਉਹਨੇ ਅੱਜ ਮੈਨੂੰ ਜਵਾਬ ਦੇ ਦਿੱਤਾ।
ਬਸ ਕਰ ਹਰਪ੍ਰੀਤ, ਮੈਂ ਸਭ ਕੁਝ ਸੁਣ ਲਿਆ ਵਾ। ਤੇਰੀ ਸਾਰੀਆਂ ਗੱਲਾਂ ਸੁਣ ਲਈਆਂ ਜਿਹੜੀਆਂ ਤੂੰ ਫੋਨ ਤੇ ਕਰਨ ਦੇ।
ਭਾਬੀ, ਮੈਨੂੰ ਮਾਫ ਕਰ ਦਿਓ ਭਾਬੀ।
ਮਾਫੀ ਨਾ ਮੰਗ ਤੂੰ, ਕੋਈ ਗੱਲ ਨਹੀਂ, ਇਹ ਉਮਰ ਹੀ ਇਹੋ ਜਿਹੀ ਹੁੰਦੀ ਆ।
ਸੱਚੀ ਭਾਬੀ।
ਤੇਰੀ ਅੱਖਾਂ ਤੇ ਨਾ ਪੱਟੀ ਵੱਜੀ ਸੀ ਉਹਦੇ ਪਿਆਰ ਦੀ, ਚਲੋ ਟਾਈਮ ਲੈਂਦੇ ਲੱਥ ਗਈ। ਮੈਨੂੰ ਇੱਕ ਗੱਲ ਦੱਸ, ਜੇ ਮੈਂ ਨਾ ਵੇਖਦੀ, ਤੂੰ ਸੱਚੀ ਮੈਨੂੰ ਪਿਆਰ ਦਿੰਦੀ ਤੇ ਅੱਜ ਤੈਨੂੰ ਉਹਨੇ ਵੀ ਜਵਾਬ ਦੇ ਦਿੱਤਾ ਸੀ, ਤੇ ਤੂੰ ਕੀ ਮੂੰਹ ਵਿਖਾਉਂਦੀ ਆਪਣੇ ਭਰਾ ਨੂੰ, ਕੀ ਮੂੰਹ ਵਿਖਾਉਂਦੀ ਆਪਣੀ ਮੰਮੀ ਨੂੰ, ਕੀ ਮੂੰਹ ਵਿਖਾਉਂਦੀ ਆਪਣੇ ਸਮਾਜ ਨੂੰ ਕਿ ਪਿਆਰ ਚ ਅੰਨੀ ਹੋਈ ਕੁੜੀ ਨੇ ਆਪਣੀ ਭਾਬੀ ਦੀ ਜਾਨ ਲੈ ਲਈ, ਆਪਣੇ ਭਰਾ ਦਾ ਘਰ ਖਰਾਬ ਕਰਤਾ।
ਨਹੀਂ, ਬਸ ਕਰੋ ਭਾਬੀ, ਹੋਰ ਸ਼ਰਮਿੰਦਾ ਨਾ ਕਰੋ ਮੈਨੂੰ। ਕੱਲੀ ਮੈਂ ਨਹੀਂ, ਹੋਰ ਵੀ ਬੜੀਆਂ ਹੈਗੀਆਂ ਜੇ ਜਿਹੜੀਆਂ ਮੇਰੇ ਵਾਂਗੂ ਏਦਾਂ ਕਰਦੀਆਂ ਨੇ।
ਸੌਰੀ ਭਾਬੀ, ਮੈਂ ਬਸ ਨਾ ਕਿਸੇ ਦੇ ਗੱਲਾਂ 'ਚ ਆ ਗਈ ਸੀ ਕਿ ਤੂੰ ਕੰਡਾ ਹੀ ਏਦਾਂ ਕੱਢ ਦੇ। ਮੈਨੂੰ ਨਹੀਂ ਸਮਝ ਆਈ ਭਾਬੀ, ਸੌਰੀ।
ਕਿਸੇ ਦੀਆਂ ਗੱਲਾਂ 'ਚ ਆ ਕੇ ਨਾ ਆਪਣੇ ਘਰ ਨਹੀਂ ਖਰਾਬ ਕਰੀਦੇ ਹੁੰਦੇ, ਆਪਣੇ ਦਿਮਾਗ ਦੀ ਵਰਤੋਂ ਵੀ ਕਰੀਦੀ ਹੁੰਦੀ ਆ। ਚੱਲ ਛੱਡ ਹਰਪ੍ਰੀਤ, ਹੁਣ ਨਾ ਰੋ। ਜੇ ਕਹਿੰਦੇ ਨਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਤੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਤੂੰ ਟਾਈਮ ਰਹਿੰਦੇ ਹੀ ਸੰਭਲ ਗਈ ਆ, ਇੰਨਾ ਹੀ ਬਹੁਤ ਆ, ਘਰ ਦੀ ਇੱਜ਼ਤ ਬਚੀ ਰਹੀ ਆ।
ਸਾਡੇ ਘਰ ਦੀ ਇੱਜ਼ਤ ਨਹੀਂ, ਸ਼ਾਇਦ ਬੜੇ ਘਰਾਂ ਦੀ ਇੱਜ਼ਤ ਦਾਅ ਤੇ ਲੱਗੀ ਹੁੰਦੀ ਹੈ। ਚੰਦ ਦਿਨ ਦਾ ਪਿਆਰ ਜਿਹੜਾ ਹੁੰਦਾ ਹੈ, ਕੁਝ ਪਲਾਂ ਦਾ, ਕੁਝ ਘੜੀਆਂ ਦਾ, ਕੁਝ ਮਹੀਨਿਆਂ ਦਾ, ਜਾਂ ਕਹਿ ਲਓ 1-2 ਸਾਲ ਦਾ, ਉਹਦੇ ਪਿੱਛੇ ਮਾਂ-ਬਾਪ ਨਾਲ, ਆਪਣੇ ਭਰਾ ਨਾਲ, ਉਹਦੀ ਇੱਜ਼ਤ ਨਾਲ, ਭਰਜਾਈ ਨਾਲ, ਕਦੀ-ਕਦੀ ਸਕੀਆਂ ਭੈਣਾਂ ਨਾਲ, ਜਾਂ ਕਹਿ ਲਓ ਜਿਸ ਰਿਸ਼ਤੇ ਨੂੰ ਪਤਾ ਲੱਗ ਜੇ ਕਿ ਕੁੜੀ ਗਲਤ ਰਾਹ ਜਾ ਰਹੀ ਹੈ, ਉਸੇ ਨੂੰ ਕੰਡਾ ਸਮਝ ਕੇ ਜਦੋਂ ਉਹ ਪਿਆਰ ਵਾਲੇ ਜਿਹੜੇ ਲੋਕ ਹੁੰਦੇ ਦੋ, ਇੱਕ ਲੜਕਾ ਔਰ ਇੱਕ ਲੜਕੀ, ਕੱਢਣ ਬਹਿੰਦੇ ਆ ਨਾ, ਅਣਜਾਣੇ ਚ ਕਹਿ ਲਓ ਬਹੁਤ ਵੱਡਾ ਗੁਨਾਹ ਕਰਨ ਤੇ ਆ ਜਾਂਦੇ ਨੇ।
ਜ਼ਰੂਰੀ ਨਹੀਂ ਕਿ ਕੁੜੀਆਂ, ਬਹੁਤ ਘਰਾਂ 'ਚ ਮੁੰਡੇ ਵੀ ਇਹ ਸਭ ਕੁਝ ਕਰਦੇ ਨੇ ਕਿ ਆਪਣੇ ਰਾਹ ਦਾ ਕੰਡਾ ਕੱਢਣਾ ਵਾ ਕਿਸ ਤਰ੍ਹਾਂ ਵੀ, ਚਾਹੇ ਅਗਲੇ ਦੀ ਜਾਨ ਚਲ ਜੇ।
ਕਰਦੇ ਨੇ। ਚਲ ਜੇ। ਸੋ ਇਹ ਚੀਜ਼ ਤੁਹਾਨੂੰ ਕੁਛ ਨਹੀਂ ਜੇ ਪਤਾ ਕਿ ਜੋ ਇਨਸਾਨ ਸਾਹਮਣੇ ਆ ਕੇ ਆਪਣੇ ਪਿਆਰ ਦਾ ਇਜ਼ਹਾਰ ਨਹੀਂ ਕਰ ਸਕਦਾ ਪੂਰੇ ਪਰਿਵਾਰ 'ਚ, ਤੁਹਾਨੂੰ ਕਿਸੇ ਘਰ ਦੀ ਇੱਜ਼ਤ ਨਹੀਂ ਬਣਾ ਸਕਦਾ, ਆਪ ਵੀ ਕਿਸੇ ਦੇ ਘਰ ਦੀ ਇੱਜ਼ਤ ਨਹੀਂ ਬਣ ਸਕਦਾ, ਉਹ ਤੁਹਾਨੂੰ ਕੀ ਰੱਖੇਗਾ ਨਾਲ? ਕੀ ਤੁਹਾਡੇ ਨਾਲ ਆਪਣੀ ਜ਼ਿੰਦਗੀ ਪੂਰੀ ਬਤੀਤ ਕਰੇਗਾ? ਉਹ ਕਦੀ ਵੀ ਤੁਹਾਡਾ ਭਲਾ ਨਹੀਂ ਸੋਚ ਸਕਦਾ। ਸੋ
ਜਿਹੜਾ ਤੇ ਤੁਹਾਨੂੰ ਸੱਚਾ ਪਿਆਰ ਕਰਦਾ ਨਾ, ਚਾਹੇ ਉਹ ਕੁੜੀ ਹੈ ਚਾਹੇ ਉਹ ਮੁੰਡਾ, ਉਹ ਆਪਣੀ ਫੈਮਿਲੀ ਨਾਲ ਖੁੱਲ ਕੇ ਗੱਲ ਕਰੇਗਾ।
ਖੁੱਲ ਕੇ ਗੱਲ ਕਰੇਗਾ।
ਤੇ ਤੁਹਾਡੀ ਫੈਮਿਲੀ ਨੂੰ ਵੀ ਆ ਕੇ ਕਿਸੇ ਨਾ ਕਿਸੇ ਤਰੀਕੇ ਮਨਾਉਣ ਦੀ ਕੋਸ਼ਿਸ਼ ਜ਼ਰੂਰ ਕਰੇਗਾ। ਤੁਹਾਨੂੰ ਆਹ ਸਟੈਪ ਚੱਕਣ ਲਈ ਕਦੀ ਨਹੀਂ ਕਹੇਗਾ।
ਕਦੀ ਨਹੀਂ ਕਹੇਗਾ, ਨਾ ਹੀ ਤੁਹਾਡੀ ਕੋਈ ਦੋਸਤ ਕਹੇਗੀ। ਇਹ ਦੋਸਤ ਲੋਕ ਜਿਹੜੇ ਹੁੰਦੇ ਨਾ, ਹਮੇਸ਼ਾ ਮਸਾਲਾ ਹੀ ਲਾਉਂਦੇ ਨੇ, ਤੇਲ ਹੀ ਪਾਉਂਦੇ ਨੇ। ਸੋ ਇਹਨਾਂ ਦੀਆਂ ਗੱਲਾਂ 'ਚ ਕਦੀ ਨਾ ਆਇਆ ਕਰੋ, ਆਪਣੇ ਪਰਿਵਾਰ ਦੇ ਖਿਲਾਫ ਨਾ ਹੋਇਆ ਕਰੋ ਕਿ ਤੁਹਾਡਾ ਫਿਊਚਰ ਉਹ ਬਰਬਾਦ ਕਰਦੇ ਪਏ ਨੇ, ਕਦੀ ਨਹੀਂ ਕਰਦੇ ਪਏ। ਸੋ ਮੇਰੇ ਭੈਣ ਭਰਾ ਜਿਹੜੇ ਮੇਰੇ ਛੋਟੇ ਵੀਰ, ਜਿਹੜੀਆਂ ਭੈਣਾਂ ਨੇ, ਉਹਨਾਂ ਅੱਗੇ ਹੱਥ ਜੋੜ ਕੇ ਰਿਕੁਐਸਟ ਹੈਗੀ ਹੈ ਕਿ ਪਲੀਜ਼ ਏਦਾਂ ਦੇ ਕੰਮ ਕਦੀ ਨਾ ਕਰਨਾ। ਆਪਣੇ ਘਰ ਵਿੱਚ ਖਾਸ ਤੌਰ ਤੇ ਕਦੀ ਵੀ ਇਹ ਗਲਤ ਕਦਮ ਨਾ ਚੁੱਕਣਾ, ਕਿਉਂਕਿ ਇਹੋ ਜਿਹੇ ਬੜੇ ਕੇਸਿਸ ਹੁੰਦੇ ਨੇ ਜਿੱਥੇ ਕੁੜੀਆਂ ਮੁੰਡੇ ਨਾ ਆਪਣਾ ਰਿਸ਼ਤਾ ਅੱਗੇ ਵਧਾਉਣ ਲਈ ਨਾ ਪਿੱਛੇ ਵਾਲਿਆਂ ਨੂੰ ਖਤਮ ਕਰ ਦਿੰਦੇ ਨੇ, ਪੁੱਠੇ ਕਦਮ ਕੋਈ ਵੀ ਚੁੱਕ ਲੈਂਦੇ ਨੇ। ਸੋ ਇਸ ਸਟੋਰੀ 'ਚ ਇਹੀ ਮੈਸੇਜ ਹੈਗਾ ਸੀ। ਵੀਡੀਓ ਤੁਸੀਂ ਦੇਖ ਚੁੱਕੇ ਹੋਵੋਗੇ, ਕਮੈਂਟ ਕਰਕੇ ਪਲੀਜ਼ ਦੱਸ ਦੇਣਾ ਕਿ ਇਹਦੇ 'ਚ ਕਿੰਨੀ ਰਿਐਲਿਟੀ ਤੁਹਾਨੂੰ ਨਜ਼ਰ ਆਈ ਹੈ ਤੇ ਕਿੰਨੀ ਨਹੀਂ ਨਜ਼ਰ ਆਈ। ਸੋ ਸਾਨੂੰ ਥੋੜਾ ਜਿਹਾ ਨਾ ਕਮੈਂਟ ਕਰਕੇ ਇਹ ਤੁਸੀਂ ਦੱਸਦੇ ਹੋ ਨਾ ਜਦੋਂ, ਫੇਰ ਹੀ ਸਾਨੂੰ ਪਤਾ ਲੱਗਦਾ ਕਿ ਅਸੀਂ ਵੀਡੀਓ ਕਿਸ ਤਰ੍ਹਾਂ ਬਣਾਈ ਹੈ।
ਕਿ ਸਾਡਾ ਜੋ ਮੈਸੇਜ ਆ ਸਹੀ ਤਰੀਕੇ ਨਾਲ ਤੁਹਾਡੇ ਤੱਕ ਪਹੁੰਚਿਆ ਹੈ ਕਿ ਨਹੀਂ ਪਹੁੰਚਿਆ।
ਕਾਫੀ ਦਿਨਾਂ ਬਾਅਦ ਅਸੀਂ ਮੈਸੇਜ ਬੋਲਣ ਲੱਗੇ, ਨਹੀਂ ਤਾਂ ਅਸੀਂ ਮੈਸੇਜ ਜਲਦੀ ਬੋਲਦੇ ਹੀ ਨਹੀਂ ਹੁੰਦੇ। ਅਸੀਂ ਕਹਿੰਦੇ ਨੇ ਸਟੋਰੀ 'ਚ ਆਪੇ ਵੇਖਿਆ ਕਰੋ। ਬਾਕੀ ਸ਼ੇਅਰ ਕਰਿਆ ਕਰੋ ਵੀਡੀਓ, ਦੁਨੀਆ ਤੱਕ ਪਹੁੰਚਿਆ ਕਰੇ। ਲਾਈਕ ਤੁਸੀਂ ਕਰ ਹੀ ਦਿੰਦੇ ਹੋ। ਸੋ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਛੋਟੀ ਜਿਹੀ ਬੈਲ ਕਰ ਦਿਆ ਕਰੋ। ਹਰਪ੍ਰੀਤ ਵੀ ਲੈ ਕੇ ਆਈ ਬੈਲ ਤੇ ਅਸੀਂ ਉਹਦਾ ਹਿੱਸਾ ਵਿੱਚ ਪਾਤਾ ਬੈਲ ਦਾ। ਠੀਕ ਹੈ ਜੀ, ਸਾਰੇ ਜਣੇ ਖਿਆਲ ਰੱਖਣਾ, ਸਰਦੀਆਂ ਦਾ ਮੌਸਮ ਜੇ, ਗਰਮ ਕੱਪੜੇ ਪਾ ਲਓ।
ਸਤਿ ਸ਼੍ਰੀ ਅਕਾਲ।